ਜੋ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਪਾਲਿਸੀ ਲਗਭਗ ਤਿਆਰ ਹੈ, ਲੇਕਿਨ ਸਾਰੇ ਸਟੇਕ ਹੋਲਡਰਸ ਨਾਲ ਡਿਸਕਸ ਕਰਕੇ, ਸਾਰੇ ਜਿਹੜੇ ਜਿਨ੍ਹਾਂ ਤੇ ਅਸਰ ਪੈਣਾ, ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਕੰਜ਼ਿਊਮਰ ਹੋ ਗਏ, ਉਹਨਾਂ ਨਾਲ ਡਿਸਕਸ ਕਰਕੇ ਉਹਦੇ 'ਚ ਜੋ ਮਤਲਬ ਉਹਨੂੰ ਹੋਰ ਚੰਗੇਰਾ ਬਣਾ ਕੇ ਫਿਰ ਉਹਨੂੰ ਲਾਗੂ ਕੀਤਾ ਜਾਏਗਾ। ਸੋ ਪਾਲਿਸੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਲਗਭਗ ਤਿਆਰ ਹੈ, ਸੋ ਸਿਰਫ ਡਿਸਕਸ਼ਨ ਹੋਣੀ। ਸਾਡਾ ਪੰਜਾਬ ਬਾਸਮਤੀ ਪੈਦਾ ਕਰਦਾ, ਦੁਨੀਆ ਦੀ ਬੈਸਟ ਬਾਸਮਤੀ ਸਾਡੇ ਪੰਜਾਬ, ਲੇਕਿਨ ਇਹਨਾਂ ਨੇ ਐਕਸਪੋਰਟ ਤੇ ਕੇਂਦਰ ਸਰਕਾਰ ਵਾਲਿਆਂ ਨੇ ਉੱਤੇ ਬੈਨ ਲਾਇਆ ਹੋਇਆ। ਸਾਰੀ ਬਾਸਮਤੀ ਨੂੰ ਇਹਨਾਂ ਦੇ ਜਿਹੜੇ ਦੋ ਚਾਰ ਜਿਹੜੇ ਵਪਾਰ ਕਾਰਪੋਰੇਟ ਘਰਾਣੇ ਉਹ ਖਰੀਦੀ ਜਾਂਦੇ ਆ। ਜਦੋਂ ਪੰਜਾਬ ਦੇ ਕਿਸਾਨ ਤੋਂ, ਹਰਿਆਣੇ ਦੇ ਕਿਸਾਨ ਤੋਂ, ਯੂਪੀ ਦੇ ਕਿਸਾਨ ਤੋਂ ਬਾਸਮਤੀ ਖਰੀਦੀ ਜਾਊਗੀ ਸਾਰੀ, ਉਹ ਸਸਤੇ ਭਾਅ, ਥਰੋ ਅਵੇ ਪ੍ਰਾਈਸਸ ਤੇ, ਉਸ ਤੋਂ ਬਾਅਦ ਇਹਨਾਂ ਨੇ ਐਕਸਪੋਰਟ ਖੋਲ ਦੇਣੀ, ਮੁੜ ਕੇ ਉਹਨਾਂ ਨੂੰ ਅਰਬਾਂ ਦਾ ਫਾਇਦਾ। ਸੋ ਸਾਡੇ ਨਾਲ ਸਾਜ਼ਿਸ਼ ਹੋ ਰਹੀ ਹੈ, ਹਰ ਰੋਜ਼ ਸਾਜ਼ਿਸ਼। ਐਗਰੀਕਲਚਰ ਜਿਹੜਾ ਸਬਜੈਕਟ ਹੈ ਉਹ ਸਟੇਟ ਸਬਜੈਕਟ ਹੈ, ਲੇਕਿਨ ਜਿਹੜੀ ਟ੍ਰੇਡ ਆਫ ਐਗਰੀਕਲਚਰ ਪ੍ਰੋਡਕਟਸ ਹੈ ਇਹ ਕੇਂਦਰ ਕੋਲ। ਪੈਦਾ ਅਸੀਂ ਉਹੀ ਕਰਾਂਗੇ ਜਿਹੜੀ ਵਿਕੂਗੀ। ਹੁਣ ਜਿਹੜੇ ਉਹ ਤਾਂ ਇਹ ਚਾਹੁੰਦੇ ਆ, ਪਾਲਿਸੀਆਂ ਇਸ ਤਰ੍ਹਾਂ ਦੀਆਂ ਬਣਾਈਆਂ ਵੀ ਅਸੀਂ ਸਿਰਫ ਕਣਕ ਤੇ ਝੋਨਾ ਹੀ ਬੀਜੀ ਜਾਈਏ, ਇਹੀ ਸਿਰਫ ਇਸੇ 'ਚ ਫਸੇ ਰਹੀਏ, ਤੇ ਜਿਹੜੇ ਦੂਜੇ ਆਹ ਮੱਕੀ ਮੁੱਕੀ ਵਾਲਾ ਜਿਹੜਾ ਕੰਮ ਹੈ, ਹੋਰ ਪ੍ਰੋਸੈਸ ਫੂਡ ਵਾਲਾ ਜਿਹੜਾ ਕੰਮ ਹੈ, ਉਹ ਸਾਰੇ ਦੋ ਚਾਰ ਜਿਹੜੇ ਬਿਜ਼ਨਸ ਘਰਾਣੇ ਵੱਡੇ ਜਿਹੜੇ ਇਹਨਾਂ ਨੂੰ ਜਹਾਜ਼ ਦਿੰਦੇ ਆ ਇਲੈਕਸ਼ਨ ਲੜਨ ਵਾਸਤੇ, ਉਹ ਵਰਤਣ। ਸੋ ਇਹ ਕਿਸਾਨ ਨੂੰ ਤਾਂ ਦੋਸ਼ੀ ਸਮਝਿਆ ਜਾ ਰਿਹਾ। ਸਾਨੂੰ ਤਾਂ ਤੁਸੀਂ ਜੋ ਕਹਿ ਰਹੇ ਹੋਗੇ ਅਸੀਂ ਬੀਜ ਕੇ ਦੇ ਦਿਆਂਗੇ, ਪੈਦਾ ਕਰਕੇ ਦੇ ਦਿਆਂਗੇ, ਕੁਆਲਿਟੀ ਦੇ ਦਿਆਂਗੇ। ਦੁਨੀਆ ਦੇ ਵਿੱਚ ਨਾ ਤਾਂ ਸਾਡੇ ਫਲਾਂ ਵਰਗਾ ਸਵਾਦ ਆ ਕਿਤੇ, ਨਾ ਸਾਡੀਆਂ ਸਬਜ਼ੀਆਂ ਵਰਗਾ ਕਿਤੇ ਸਵਾਦ ਹੈ, ਨਾ ਸਾਡੇ ਅੰਨ ਵਰਗਾ ਕਿਤੇ ਅੰਨ ਮਿਲਦਾ। ਸਾਰੀ ਦੁਨੀਆ 'ਚ ਮੰਗ ਹੈ, ਸਾਡੇ ਦੁੱਧ ਦੀ ਸਾਰੀ ਦੁਨੀਆ 'ਚ ਮੰਗ ਹੈ। ਲੇਕਿਨ ਇਹ ਕੇਂਦਰ ਸਰਕਾਰ ਦੀ ਜਿਹੜੀਆਂ ਇਹ ਮੈਂ ਕਹਿੰਦਾ ਵੀ ਬੇਈਮਾਨੀ ਵਾਲੀ ਨੀਤੀ ਹੈ, ਜਿਹਦੇ ਕਰਕੇ ਕਿਸਾਨ ਅੱਜ, ਕਿਸਾਨ ਨਹੀਂ ਸਾਰੇ ਦੇਸ਼ ਦਾ ਕਿਸਾਨ, ਇਕੱਲਾ ਪੰਜਾਬ ਦਾ ਨਹੀਂ, ਸਾਰੇ ਦੇਸ਼ ਦਾ ਕਿਸਾਨ ਅੱਜ ਥੱਲੇ ਜਾ ਰਿਹਾ, ਉਹਦੇ ਨਿਘਾਰ ਵੱਲ ਜਾ ਰਿਹਾ। ਅਸੀਂ ਤਾਂ ਮਤਲਬ ਸਾਨੂੰ ਤੁਸੀਂ ਕਹੋ, ਤੁਸੀਂ ਦੱਸੋ ਵੀ ਕਿਹੜੀ ਚੀਜ਼ ਪੈਦਾ ਕਰਨੀ ਹੈ, ਲੀਚੀ, ਕੀਵੀ, ਜਿਹੜੇ ਡਰੈਗਨ ਫਰੂਟ, ਮਤਲਬ ਜਿਹੜੇ ਇੱਥੋਂ ਦੇ ਹੁੰਦੇ ਨੇ, ਅਸੀਂ ਉਹ ਵੀ ਇੱਥੇ ਪੈਦਾ ਕਰ ਦਿੰਦੇ ਹਾਂ। ਸੋ ਇਹ ਸਿਰਫ ਪਾਲਿਸੀ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਜੇ ਦੇਸ਼ ਨੂੰ ਸੱਚੀ ਵਿਸ਼ਵ ਗੁਰੂ ਬਣਾਉਣਾ ਤਾਂ ਉਹ ਕਿਸਾਨੀ ਦੇ ਥਰੂ ਹੀ ਬਣ ਸਕਦਾ। 60% ਲੋਕ ਸਾਡੇ ਕਿਸਾਨੀ ਦੇ ਸਿੱਧੇ ਨਿਰਭਰ ਆ ਸਾਡੇ ਦੇਸ਼ ਦੇ, ਤੇ ਤੁਸੀਂ ਮਤਲਬ ਪਾਲਿਸੀਆਂ ਇਸ ਤਰ੍ਹਾਂ ਦੀਆਂ ਬਣਾਉਣੀਆਂ ਕਿ ਕਿਸਾਨ ਕਿਸਾਨੀ ਛੱਡ ਜਾਣ। ਹੁਣ ਤਾਂ ਜਿਹੜੇ ਸਾਡੇ ਮਾਹਰ ਆ, ਇਕਨੋਮਿਸਟ ਆ, ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰਤਾ ਵੀ ਜਿਹੜੀ ਮੇਨ ਇਕਨੋਮਿਕਲ ਡਰਾਈਵਿੰਗ ਫੋਰਸ ਹੈ ਨਾ, ਉਹ ਐਗਰੀਕਲਚਰ। ਸੋ ਇਹਨੂੰ ਕੇਂਦਰ ਸਰਕਾਰ ਨੂੰ ਆਪਣੀਆਂ ਜਿਹੜੀਆਂ ਪਾਲਿਸੀਆਂ ਦੇ ਵਿੱਚ ਤਬਦੀਲੀ ਕਰਨੀ ਪਵੇਗੀ। ਪਿਆਰਿਓ, ਅੱਜ ਸਾਡੇ ਮਾਣਯੋਗ ਵਾਈਸ ਚਾਂਸਲਰ ਸਾਹਿਬ ਡਾਕਟਰ SS Gosal ਹੋਰਾਂ ਦੇ ਉੱਦਮ ਦੇ ਨਾਲ PAU ਕਿਸਾਨ ਮੇਲਾ, ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਕਿਸਾਨ ਮੇਲਾ ਕਰਾਇਆ ਜਾਂਦਾ ਹੈ, ਇਹ ਇੱਕ ਕੰਟੀਨਿਊਇੰਗ ਪ੍ਰੋਸੈਸ ਹੈ। ਇਹ ਸਾਲ ਦੇ ਵਿੱਚ ਦੋ ਵਾਰੀ ਕਰਾਇਆ ਜਾਂਦਾ ਔਰ ਡਾਕਟਰ ਗੋਸਲ ਫਰੀਦਕੋਟ ਦਾ ਖਾਸ ਧਿਆਨ ਰੱਖਦੇ ਆ। ਸੋ ਇੱਥੇ ਖੁਦ ਆਏ ਆ ਇਹ। ਸੋ ਮੈਂ ਇਹਨਾਂ ਨੂੰ ਪਹਿਲਾਂ ਜੀ ਆਇਆਂ ਕਹਿੰਦਾ। ਸਾਡੀ ਸਾਰੀ ਜਿਹੜੀ ਫੈਕਲਟੀ ਆ, ਸਾਡਾ ਜਿਹੜਾ ਸਾਰਾ ਸਟਾਫ ਹੈ PAU ਦਾ, ਕਿਉਂਕਿ ਇਹਨਾਂ ਦੀ ਇੰਪੋਰਟੈਂਸ ਬਹੁਤ ਜ਼ਿਆਦਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਰਾਹ ਦੇ ਉੱਤੇ ਜਿਹੜਾ ਇਹ ਰਸਤਾ ਹੈ, ਇਹ ਸਾਡੇ ਖੇਤਾਂ ਵਿੱਚ ਦੀ ਹੋ ਕੇ ਜਾਂਦਾ, ਸਾਡੀ ਖੇਤੀਬਾੜੀ ਵਿੱਚ ਦੀ ਹੋ ਕੇ ਜਾਂਦਾ। ਔਰ ਖੇਤੀਬਾੜੀ ਤਾਂ ਕਾਮਯਾਬ ਹੋਏਗੀ ਜੇ ਉਹਨੂੰ ਅਸੀਂ ਆਧੁਨਿਕ ਢੰਗ ਤਰੀਕਿਆਂ ਨਾਲ ਕਰੀਏ, ਜਿਹੜੀ ਮਾਰਕੀਟਿੰਗ ਦੀਆਂ ਨਵੀਆਂ ਟੈਕਨੀਕਸ ਹੈ ਉਹ ਅਪਣਾਈਏ, ਪ੍ਰੋਸੈਸਿੰਗ ਦੇ ਜਿਹੜੇ ਯੂਨੀਵਰਸਿਟੀ ਵੱਲੋਂ ਇਜਾਦ ਕੀਤੀਆਂ ਹੋਈਆਂ ਟੈਕਨੀਕਸ ਹੈ ਉਹਨਾਂ ਨੂੰ ਅਪਣਾਈਏ, ਔਰ ਜਿਹੜੇ ਲੋਕ ਕਾਮਯਾਬ ਨੇ, ਜਿਹੜੇ ਰੋਲ ਮਾਡਲ ਨੇ, ਉਹਨਾਂ ਨੂੰ ਸ਼ੋਕੇਸ ਕਰੀਏ। ਸੋ ਇੱਥੇ ਬਹੁਤ ਸਾਰੇ ਜਿਹੜੇ ਉਦਮੀ ਆ, ਜਿਨ੍ਹਾਂ ਨੇ ਆਪਦੀ ਪ੍ਰੋਸੈਸਿੰਗ ਕਰਕੇ, ਐਗਰੀਕਲਚਰ ਪ੍ਰੋਡਕਟਸ ਦੀ ਪ੍ਰੋਸੈਸਿੰਗ ਕਰਕੇ ਵੱਖ-ਵੱਖ ਤਰ੍ਹਾਂ ਦੇ ਉਤਪਾਦ ਬਣਾਏ ਆ, ਉਹਨਾਂ ਨੂੰ ਇੱਥੇ ਸ਼ੋਕੇਸ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਐਜ਼ ਅ ਮਾਡਲ ਮਿਲਣ। ਉਹ ਨਵੇਂ ਬੀਜ ਜਿਹੜੇ ਜਿਹੜੇ ਬਿਮਾਰੀਆਂ ਨਾਲ ਵੱਧ ਲੜ ਸਕਦੇ ਆ, ਉਹਨਾਂ ਨੂੰ ਇੱਥੇ ਸ਼ੋਕੇਸ ਕੀਤਾ ਗਿਆ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੀਟਨਾਸ਼ਕ ਹੈ, ਉਹਨਾਂ ਨੂੰ ਕਦੋਂ ਕਿਵੇਂ ਵਰਤਣਾ ਹੈ, ਮਿੱਟੀ ਦੀ ਪਰਖ ਕਿਵੇਂ ਕਰਨੀ ਹੈ, ਪਾਣੀ ਕਦੋਂ ਕਿੰਨਾ ਦੇਣਾ ਹੈ, ਕਿਸ ਟੈਕਨੀਕ ਨਾਲ ਦੇਣਾ ਹੈ, ਉਹ ਸਾਰੀਆਂ ਇੱਥੇ ਸ਼ੋਅ ਕੀਤੀਆਂ ਜਾਂਦੀਆਂ। ਔਰ ਇਹ ਇਕੱਲਾ ਇਹ ਨਹੀਂ ਵੀ ਇਕੱਲੇ ਅਸੀਂ ਸਟਾਲ ਲਾਤੀਆਂ, ਸੋ ਯੂਨੀਵਰਸਿਟੀ ਵੱਲੋਂ ਡਾਕਟਰ ਗੋਸਲ ਵੱਲੋਂ ਪੈਂਫਲੇਟ ਵੀ ਛਪਾਏ ਗਏ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਕਿਸਾਨ ਵੀਰ, ਸਾਡੇ ਭਰਾ ਜਿਹੜੇ ਖੇਤੀਬਾੜੀ ਨਾਲ ਜੁੜੇ ਆ ਜਾਂ ਖੇਤੀਬਾੜੀ ਸਹਾਇਕ ਧੰਦਿਆਂ ਨਾਲ ਜੁੜੇ ਆ, ਉਹ ਇਹਨਾਂ ਮੇਲਿਆਂ ਵਿੱਚ ਸ਼ਿਰਕਤ ਕਰਨ ਅਤੇ ਆਪਦੇ ਆਪ ਨੂੰ ਐਮਪਾਵਰ ਕਰਕੇ ਲਿਜਾਣ ਇੱਥੋਂ, ਤਾਂ ਕਿ ਪੰਜਾਬ ਨੂੰ ਜਿਹੜਾ ਅਸੀਂ ਰੰਗਲਾ ਪੰਜਾਬ ਆ, ਉਹ ਜਲਦ ਤੋਂ ਜਲਦ ਬਣਾ ਸਕੀਏ। ਸੋ ਇਹਦੇ 'ਚ ਤੁਹਾਡਾ ਵੀ ਬੜਾ ਵੱਡਾ ਯੋਗਦਾਨ ਰਹਿੰਦਾ, ਪ੍ਰੈਸ ਦਾ ਬੜਾ ਯੋਗਦਾਨ ਰਹਿੰਦਾ। ਫਰੀਦਕੋਟ ਵਾਲੀ ਪ੍ਰੈਸ ਦਾ ਤਾਂ ਵੈਸੇ ਹੀ ਮਤਲਬ ਪੰਜਾਬ ਦੇ ਵਿੱਚ ਨਾਂ ਹੈ। ਹਰੇਕ ਕੰਸਟਰਕਸ਼ਨ ਕੰਮ ਦੇ ਵਿੱਚ ਤੁਸੀਂ, ਕੰਸਟਰਕਟਿਵ ਕੰਮ ਦੇ ਵਿੱਚ ਤੁਸੀਂ ਅੱਗੇ ਹੋ ਕੇ ਸਾਥ ਦਿੰਦੇ ਹੋ। ਸੋ ਤੁਸੀਂ ਸਾਰੇ ਜਾਣੇ ਇੱਥੇ ਆਏ, ਤੁਹਾਡਾ ਧੰਨਵਾਦ। ਵੀਸੀ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਜਿਹੜੀ ਲੁਧਿਆਣੇ ਚੱਲ ਕੇ ਇੱਥੇ ਆਈ ਹੈ, ਇਹਨਾਂ ਦਾ ਧੰਨਵਾਦ। ਔਰ ਜਿਹੜੇ ਕਿਸਾਨ ਵੀਰ ਔਰ ਜਿਹੜੇ ਉਦਮੀ ਇਸ ਮੇਲੇ ਦੇ ਵਿੱਚ ਭਾਗ ਲੈਣ ਆਏ, ਉਹਨਾਂ ਨੂੰ ਮੈਂ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਉਹਨਾਂ ਦਾ ਧੰਨਵਾਦੀ ਵੀ ਹੈ ਕਿ ਤੁਸੀਂ ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਹੋਏ ਉਪਰਾਲੇ ਆ, ਉਹਨਾਂ ਨੂੰ ਅੱਗੇ ਹੋ ਕੇ ਉਹਨਾਂ ਦੀ ਸਰਾਹਨਾ ਕਰਦੇ ਹੋ, ਉਹਨਾਂ ਨੂੰ ਮਾਣਦੇ ਹੋ। ਦੇਖੋ, ਇਹ ਬੜੀ ਵੈਸੇ ਵਿਡੰਬਣਾ ਸੀ ਵੀ ਸਾਡਾ ਖੇਤੀ ਪ੍ਰਧਾਨ ਸੂਬਾ, ਤੇ ਪਿਛਲੇ ਸਮੇਂ ਦੇ ਵਿੱਚ ਜਦੋਂ ਦੀ ਆਜ਼ਾਦੀ ਆਈ ਹੈ, ਅਸੀਂ ਐਗਰੀਕਲਚਰ ਪਾਲਿਸੀ ਨਹੀਂ ਬਣਾਈ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਪਾਲਿਸੀ ਲਗਭਗ ਤਿਆਰ ਹੈ, ਲੇਕਿਨ ਸਾਰੇ ਸਟੇਕ ਹੋਲਡਰਸ ਨਾਲ ਡਿਸਕਸ ਕਰਕੇ, ਸਾਰੇ ਜਿਹੜੇ ਜਿਨ੍ਹਾਂ ਤੇ ਅਸਰ ਪੈਣਾ, ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਕੰਜ਼ਿਊਮਰ ਹੋ ਗਏ, ਉਹਨਾਂ ਨਾਲ ਡਿਸਕਸ ਕਰਕੇ ਉਹਦੇ 'ਚ ਜੋ ਮਤਲਬ ਉਹਨੂੰ ਹੋਰ ਚੰਗੇਰਾ ਬਣਾ ਕੇ ਫਿਰ ਉਹਨੂੰ ਲਾਗੂ ਕੀਤਾ ਜਾਏਗਾ। ਸੋ ਪਾਲਿਸੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਲਗਭਗ ਤਿਆਰ ਹੈ, ਸੋ ਸਿਰਫ ਡਿਸਕਸ਼ਨ ਹੋਣੀ।
ਕੀ ਵਜ੍ਹਾ ਹੈ ਕਿ ਕਿਸਾਨ ਅੱਜ ਵੀ ਫਸਲੀ ਵਿਭਿੰਨਤਾ ਕਿਉਂ ਨਹੀਂ ਬਣਾ ਰਿਹਾ? ਲੱਖ ਯਤਨ ਕਰ ਲਏ ਸਰਕਾਰ ਵੱਲੋਂ, ਐਗਰੀਕਲਚਰ ਡਿਪਾਰਟਮੈਂਟ ਵੱਲੋਂ, ਪਰ ਹਜੇ ਵੀ ਜਿਹੜਾ ਰਵਾਇਤੀ ਫਸਲਾਂ ਦੇ ਪਿੱਛੇ ਹਜੇ ਕਿਸਾਨ ਤੁਰਿਆ। ਕੀ ਮੰਡੀਕਰਨ ਦੀ ਕੋਈ ਸਮੱਸਿਆ ਹੈ ਜਾਂ ਸਰਕਾਰ ਵੱਲੋਂ ਹੀ ਅਜਿਹੀਆਂ ਪਾਲਿਸੀਆਂ ਨਹੀਂ ਆ ਰਹੀਆਂ ਕਿ ਉਹਨਾਂ ਨੂੰ ਜਿਹੜੀਆਂ ਵਿਭਿੰਨਤਾ ਅਸੀਂ ਬਣਾਉਂਦੇ ਹਾਂ, ਉਹਨਾਂ ਫਸਲਾਂ ਦੇ ਸਹੀ ਮੁੱਲ ਨਹੀਂ ਮਿਲਦੇ?
ਦੇਖੋ, ਇਹ ਬੜਾ ਤੁਸੀਂ ਇੰਟਰਸਟਿੰਗ ਸਵਾਲ ਪੁੱਛਿਆ। ਇੱਕ ਸਾਜ਼ਿਸ਼ ਹੈ। ਐਗਰੀਕਲਚਰ ਜਿਹੜਾ ਸਬਜੈਕਟ ਹੈ, ਉਹ ਸਟੇਟ ਸਬਜੈਕਟ ਹੈ, ਲੇਕਿਨ ਜਿਹੜੀ ਟ੍ਰੇਡ ਆਫ ਐਗਰੀਕਲਚਰ ਪ੍ਰੋਡਕਟਸ ਹੈ, ਇਹ ਕੇਂਦਰ ਕੋਲ। ਪੈਦਾ ਅਸੀਂ ਉਹੀ ਕਰਾਂਗੇ ਜਿਹੜੀ ਵਿਕੂਗੀ। ਹੁਣ ਜਿਹੜੇ ਉਹ ਤਾਂ ਇਹ ਚਾਹੁੰਦੇ ਆ, ਪਾਲਿਸੀਆਂ ਇਸ ਤਰ੍ਹਾਂ ਦੀਆਂ ਬਣਾਈਆਂ ਵੀ ਅਸੀਂ ਸਿਰਫ ਕਣਕ ਤੇ ਝੋਨਾ ਹੀ ਬੀਜੀ ਜਾਈਏ, ਇਹੀ ਸਿਰਫ ਇਸੇ 'ਚ ਫਸੇ ਰਹੀਏ। ਤੇ ਜਿਹੜੇ ਦੂਜੇ ਆਹ ਮੱਕੀ ਮੁੱਕੀ ਵਾਲਾ ਜਿਹੜਾ ਕੰਮ ਹੈ, ਹੋਰ ਪ੍ਰੋਸੈਸ ਫੂਡ ਵਾਲਾ ਜਿਹੜਾ ਕੰਮ ਹੈ, ਉਹ ਸਾਰੇ ਦੋ ਚਾਰ ਜਿਹੜੇ ਬਿਜ਼ਨਸ ਘਰਾਣੇ ਵੱਡੇ, ਜਿਹੜੇ ਇਹਨਾਂ ਨੂੰ ਜਹਾਜ਼ ਦਿੰਦੇ ਇਲੈਕਸ਼ਨ ਲੜਨ ਵਾਸਤੇ, ਉਹ ਵਰਤਣ। ਸੋ ਇਹ ਕਿਸਾਨ ਨੂੰ ਤਾਂ ਦੋਸ਼ੀ ਸਮਝਿਆ ਜਾ ਰਿਹਾ। ਸਾਨੂੰ ਤਾਂ ਤੁਸੀਂ ਜੋ ਕਹਿ ਰਹੇ ਹੋਗੇ, ਅਸੀਂ ਬੀਜ ਕੇ ਦੇ ਦਿਆਂਗੇ, ਪੈਦਾ ਕਰਕੇ ਦੇ ਦਿਆਂਗੇ, ਕੁਆਲਿਟੀ ਦੇ ਦਿਆਂਗੇ। ਦੁਨੀਆ ਦੇ ਵਿੱਚ ਨਾ ਤਾਂ ਸਾਡੇ ਫਲਾਂ ਵਰਗਾ ਸਵਾਦ ਆ ਕਿਤੇ, ਨਾ ਸਾਡੀਆਂ ਸਬਜ਼ੀਆਂ ਵਰਗਾ ਕਿਤੇ ਸਵਾਦ ਹੈ, ਨਾ ਸਾਡੇ ਅੰਨ ਵਰਗਾ ਕਿਤੇ ਅੰਨ ਮਿਲਦਾ। ਸਾਰੀ ਦੁਨੀਆ 'ਚ ਮੰਗ ਹੈ, ਸਾਡੇ ਦੁੱਧ ਦੀ ਸਾਰੀ ਦੁਨੀਆ 'ਚ ਮੰਗ ਹੈ। ਲੇਕਿਨ ਇਹ ਕੇਂਦਰ ਸਰਕਾਰ ਦੀ ਜਿਹੜੀਆਂ ਇਹ ਮੈਂ ਕਹਿੰਦਾ ਵੀ ਬੇਈਮਾਨੀ ਵਾਲੀ ਨੀਤੀ ਹੈ, ਜਿਹਦੇ ਕਰਕੇ ਕਿਸਾਨ ਅੱਜ, ਕਿਸਾਨ ਨਹੀਂ, ਸਾਰੇ ਦੇਸ਼ ਦਾ ਕਿਸਾਨ, ਇਕੱਲਾ ਪੰਜਾਬ ਦਾ ਨਹੀਂ, ਸਾਰੇ ਦੇਸ਼ ਦਾ ਕਿਸਾਨ ਅੱਜ ਥੱਲੇ ਜਾ ਰਿਹਾ, ਉਹਦੇ ਨਿਘਾਰ ਵੱਲ ਜਾ ਰਿਹਾ। ਅਸੀਂ ਤਾਂ ਮਤਲਬ ਸਾਨੂੰ ਤੁਸੀਂ ਕਹੋ, ਤੁਸੀਂ ਦੱਸੋ ਵੀ ਕਿਹੜੀ ਚੀਜ਼ ਪੈਦਾ ਕਰਨੀ ਹੈ, ਲੀਚੀ, ਕੀਵੀ, ਜਿਹੜੇ ਡਰੈਗਨ ਫਰੂਟ, ਮਤਲਬ ਜਿਹੜੇ ਇੱਥੋਂ ਦੇ ਹੁੰਦੇ ਨੇ, ਅਸੀਂ ਉਹ ਵੀ ਇੱਥੇ ਪੈਦਾ ਕਰ ਦਿੰਦੇ ਹਾਂ। ਸੋ ਇਹ ਸਿਰਫ ਪਾਲਿਸੀ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਜੇ ਦੇਸ਼ ਨੂੰ ਸੱਚੀ ਵਿਸ਼ਵ ਗੁਰੂ ਬਣਾਉਣਾ ਤਾਂ ਉਹ ਕਿਸਾਨੀ ਦੇ ਥਰੂ ਹੀ ਬਣ ਸਕਦਾ। 60% ਲੋਕ ਸਾਡੇ ਕਿਸਾਨੀ ਦੇ ਸਿੱਧੇ ਨਿਰਭਰ ਆ ਸਾਡੇ ਦੇਸ਼ ਦੇ। ਤੇ ਤੁਸੀਂ ਮਤਲਬ ਪਾਲਿਸੀਆਂ ਇਸ ਤਰ੍ਹਾਂ ਦੀਆਂ ਬਣਾਉਣੀਆਂ ਕਿ ਕਿਸਾਨ ਕਿਸਾਨੀ ਛੱਡ ਜਾਣ। ਹੁਣ ਤਾਂ ਜਿਹੜੇ ਸਾਡੇ ਮਾਹਰ ਆ, ਇਕਨੋਮਿਸਟ ਆ, ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰਤਾ ਵੀ ਜਿਹੜੀ ਮੇਨ ਇਕਨੋਮਿਕਲ ਡਰਾਈਵਿੰਗ ਫੋਰਸ ਹੈ ਨਾ, ਉਹ ਐਗਰੀਕਲਚਰ। ਸੋ ਇਹਨੂੰ ਕੇਂਦਰ ਸਰਕਾਰ ਨੂੰ ਆਪਣੀਆਂ ਜਿਹੜੀਆਂ ਪਾਲਿਸੀਆਂ ਦੇ ਵਿੱਚ ਤਬਦੀਲੀ ਕਰਨੀ ਪਵੇਗੀ।
ਪਰ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਮੂੰਗੀ ਤੇ ਜਿਹੜਾ MSP ਦੇਣ ਦੀ ਜਿਹੜਾ ਵਾਅਦਾ ਕੀਤਾ ਸੀ, ਪਰ ਅੱਜ ਵੀ ਦੇਖਿਆ ਗਿਆ ਕਿ ਜਿਹੜੀ MSP ਤੋਂ ਬਹੁਤ ਘੱਟ ਰੇਟ ਤੇ ਜਿਹੜੀ ਮੂੰਗੀ ਵਿਕ ਰਹੀ ਕਿਸਾਨ ਦੀ, ਔਰ ਕਿਸਾਨ ਇਤਰਾਜ਼ ਜਤਾ ਰਹੇ ਹੈ ਕਿ ਸਾਨੂੰ ਨਾ ਤਾਂ ਸਹੀ ਮੁੱਲ ਮਿਲਿਆ ਔਰ ਮੰਡੀਆਂ 'ਚ ਜਿਹੜੀ ਫਸਲ ਨਹੀਂ ਸਾਡੀ ਰੁਲਦੀ ਹੈ। ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਇਹਦੇ ਬਾਰੇ ਮੈਂ ਰਿਪੋਰਟ ਮੰਗਾ ਲੂੰਗਾ।
ਲੇਕਿਨ ਮੈਂ ਇੱਕ ਵੱਡੀ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦਾ। ਸਾਡਾ ਪੰਜਾਬ ਬਾਸਮਤੀ ਪੈਦਾ ਕਰਦਾ, ਦੁਨੀਆ ਦੀ ਬੈਸਟ ਬਾਸਮਤੀ ਸਾਡੇ ਪੰਜਾਬ, ਲੇਕਿਨ ਇਹਨਾਂ ਨੇ ਐਕਸਪੋਰਟ ਤੇ ਕੇਂਦਰ ਸਰਕਾਰ ਵਾਲਿਆਂ ਨੇ ਉੱਤੇ ਬੈਨ ਲਾਇਆ ਹੋਇਆ। ਸਾਰੀ ਬਾਸਮਤੀ ਨੂੰ ਇਹਨਾਂ ਦੇ ਜਿਹੜੇ ਦੋ ਚਾਰ ਜਿਹੜੇ ਵਪਾਰ ਕਾਰਪੋਰੇਟ ਘਰਾਣੇ ਉਹ ਖਰੀਦੀ ਜਾਂਦੇ ਆ। ਜਦੋਂ ਪੰਜਾਬ ਦੇ ਕਿਸਾਨ ਤੋਂ, ਹਰਿਆਣੇ ਦੇ ਕਿਸਾਨ ਤੋਂ, ਯੂਪੀ ਦੇ ਕਿਸਾਨ ਤੋਂ ਬਾਸਮਤੀ ਖਰੀਦੀ ਜਾਊਗੀ ਸਾਰੀ, ਉਹ ਸਸਤੇ ਭਾਅ, ਥਰੋ ਅਵੇ ਪ੍ਰਾਈਸਸ ਤੇ, ਉਸ ਤੋਂ ਬਾਅਦ ਇਹਨਾਂ ਨੇ ਐਕਸਪੋਰਟ ਖੋਲ ਦੇਣੀ, ਮੁੜ ਕੇ ਉਹਨਾਂ ਨੂੰ ਅਰਬਾਂ ਦਾ ਫਾਇਦਾ। ਸੋ ਸਾਡੇ ਨਾਲ ਸਾਜ਼ਿਸ਼ ਹੋ ਰਹੀ ਹੈ, ਹਰ ਰੋਜ਼ ਸਾਜ਼ਿਸ਼।